ਕੋਟਲਾ ਦੇ ਪਿੰਡ ਭੋਗੀਵਾਲ ਦੇ ਵਿੱਚ ਲੜਕੀਆਂ ਲਾਪਤਾ ਹੋਈਆਂ ਨੇ ਸਕੂਲ ਦੀ ਹੋਸਟਲ ਦੇ ਵਿੱਚੋਂ ਹੀ ਇਹ ਲੜਕੀਆਂ ਗਾਇਬ ਹੋਈਆਂ ਅੱਜ ਲਗਉਣ ਦੇ ਵੇਲੇ ਇਸ ਦਾ ਖੁਲਾਸਾ ਹੋਇਆ ਫਿਲਹਾਲ ਮਾਪੇ ਬੱਚਿਆਂ ਨੂੰ ਲੈ ਕੇ ਪਰੇਸ਼ਾਨ ਨੇ ਮਲੇਰ ਕੋਟਲਾ ਦਾ ਇਕੱਠ ਨਾ ਹੈ ਇਹ ਪੀਐਮਸੀ ਦੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗੀਵਾਲ ਸਾਡੇ ਕੋਲੇ ਤੇ ਕਸਤੂਰਬਾ ਗਾਂਧੀ ਬਾਲਕਾ ਵਾਲ ਵਿਦਿਆਲਾ ਚੱਲ ਰਿਹਾ ਜਿਹਦੇ ਵਿੱਚੋਂ ਦੋ ਬੱਚੀਆਂ ਨੇ ਜੋ ਉਹ ਕੱਲ ਰਾਤ ਦੀ ਹਾਜ਼ਰੀ ਵੇਲੇ ਤਾਂ ਹਾਜ਼ਰ ਸਨ

ਸੋ ਇਹ ਪਤਾ ਲੱਗਿਆ ਜੀ ਕਾਰਨ ਕਿ ਨਹੀ ਸਰ ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਤੁਸੀਂ ਇਹ ਹੋਸਟਲ ਦੀ ਜਿੰਨੀ ਰਿਸਪੌਂਸਿਬਿਲਟੀ ਹੁੰਦੀ ਹੈ ਉਹ ਸਾਰੀ ਹੋਸਟਲ ਦੇ ਗਾਰਡਨ ਦੀ ਹੁੰਦੀ ਹੈ ਅਸੀਂ ਉਧਰਲੇ ਪਾਸੇ ਜਾਂਸਨ ਕਰਕੇ ਜਾਣਾ ਅਲਾਉ ਨਹੀਂ ਹੈ ਤਾਂ ਆਪ ਹੋਸਟਲ ਮੈਡਮ ਵਾਲੇ ਮੈਡਮ ਹੀ ਉਧਰੋਂ ਉਸ ਨੂੰ ਦੇਖਦੇ ਨੇ ਕਿ ਪਰ ਜੋ ਸਾਡੇ ਨਾਲ ਹੀ ਬੰਦੀ ਸੀਗੀ ਕਿ ਜਦੋਂ ਸਾਨੂੰ ਪਤਾ ਲੱਗਿਆ ਕਿ ਮੈਨੂੰ ਜਦੋਂ ਇਨਫਰਮ ਕੀਤਾ ਗਿਆ ਸਵੇਰ ਦੀ ਹਾਰ ਜਿੱਤ ਤੋਂ ਬਾਅਦ ਫੀਲਡ ਦੇ ਵਿੱਚ ਇਹ ਬੱਚੇ ਨਹੀਂ ਹਨ ਤਾਂ ਸੀ ਆਪਣੇ ਰਿਸੋਰਸ ਸੀ ਦੇ ਨਾਲ ਪਹਿਲਾਂ ਬੱਚੇ ਨੂੰ ਨੇੜੇ ਤੇ ਲੱਭਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਚੋਂ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਦੀ ਕੰਪਲੇਂਟ ਕੀਤੀ ਹੈ ਤੇ ਆਪਣੇ ਅਧਿਕਾਰ ਨੂੰ ਵੀ ਇਸ ਬਾਰੇ ਸੂਚਿਤ ਕਰ ਦਿੱਤਾ। ਸਰ ਇਹ ਲੱਗਦਾ ਹੈ ਸਾੰਮਣੀ ਪਿਆਰ ਦਾ ਫਾਰਮ ਆ ਗਿਆ ਘਰ ਤਾਂ ਹੀ ਜਾ ਰਿਹਾ ਹੈ। ਨਹੀਂ ਬੱਚਿਆਂ ਦੇ ਜੀ ਮੇਰੇ ਨਾਲ ਕੋਈ ਇਸ ਤਰੀਕੇ ਦੀ ਗੱਲ ਨਹੀਂ ਹੋਈ ਕਿਉਂਕਿ ਬੱਚਿਆਂ ਦੇ ਪੇਰੈਂਟਸ ਨਾਲ ਦੀ ਗਾਰਡਨ ਮੈਡਮ ਦਾ ਕੰਟੈਕਟ ਹੈ ਪਰ ਜਿੱਦ ਤੱਕ ਮੈਨੂੰ ਗਾਰਡਨ ਮੈਡਮ ਤੋਂ ਦੱਸਣ ਨੂੰ ਸਾਰਾ ਬੱਚੇ ਹਜੇ ਕਰਨੇ ਨਹੀਂ ਗਏ।